ਕੋਈ ਘਰ 'ਚ ਐਸਾ ਜੀਵ ਜਾਂ ਘਰ 'ਚ ਕਿਸੇ ਵੱਡੇ ਵੱਡੇ ਵਿਅਕਤੀ ਨੇ ਜਾਂ ਬੱਚੇ ਨੇ ਜਾਂ ਅੜੋਸ ਪੜੋਸ ਨੇ ਉਸ ਨਾਲ ਸੈਕਸ਼ੂਅਲੀ ਤੌਰ 'ਤੇ ਜਦੋਂ ਉਸ ਨਾਲ ਛੇੜਛਾੜ ਹੋ ਜਾਂਦੀ ਹੈ, ਉਸ ਨਾਲ ਉਹ ਉਸ ਨੂੰ ਸਪਰੈਸ ਕਰਦਾ, ਕਿਉਂਕਿ ਉਹਨੂੰ ਐਕਸਪ੍ਰੈਸ ਕਰਨਾ ਨਹੀਂ ਆਉਂਦਾ ਉਸ ਨੂੰ, ਮੈਂ ਕਿਵੇਂ ਦੱਸਾਂ ਇਸ ਨੂੰ। ਉਹ ਡਰਦਾ ਵੀ ਹੈ, ਡਰ ਡਰ ਕੇ ਉਹ ਟਰੋਮੇ ਨੂੰ ਆਪਣੇ ਅੰਦਰ ਸਟੋਰ ਕਰਦਾ ਜਾਂਦਾ। ਇਸ ਤਰ੍ਹਾਂ ਸੁਸਾਇਟੀ ਯਾਦ ਕਰਾਉਂਦੀ, ਕੋਈ ਅੱਖ ਮਾਰਦਾ, ਕੋਈ ਟਰਾਈ ਜਾਂਦਾ, ਉਸ ਨੂੰ ਟ੍ਰਿਗਰ ਦਿੰਦਾ, ਉਹ ਇਹਦੇ ਲੱਛਣ ਦੇਖ ਜਨਾਨੀਆਂ ਵਾਲੇ। ਇਹ ਫਿਰ ਹੌਲੀ ਹੌਲੀ ਕਰਕੇ ਸਾਰੀ ਇਨਫੋਰਮੇਸ਼ਨ ਉਹ ਕਲੈਕਟ ਕਰਦਾ ਸੁਸਾਇਟੀ ਚੋਂ ਤੇ ਹੌਲੀ ਹੌਲੀ ਕਰਕੇ ਉਹ ਆਪਣੀ ਬੋਡੀ ਚੋਂ ਫੀਲ ਕਰਨ ਲੱਗ ਜਾਂਦਾ ਕਿ ਮੇਰੇ 'ਚ ਜਨਾਨੀ ਹੈ। ਬਹੁਤ ਸਾਰੇ ਲੋਕ ਜਿਹੜੇ ਆ, ਬੱਚਿਆਂ ਨੂੰ ਮੈਂ ਦੇਖਿਆ ਹੈਗਾ ਸ਼ੁਰੂ 'ਚ ਕੁੜੀਆਂ ਵਾਲੀ ਤਰ੍ਹਾਂ ਹੀ ਟਰੀਟ ਕਰਨਗੇ, ਹਨਾ, ਬੇਟੇ ਨੂੰ ਵੀ ਕਦੇ ਉਹਦੀ ਪੋਨੀ ਬਣਾਤੀ, ਕਦੇ ਉਹਦੇ ਸਵੈਟਰ ਪਾਤੀ, ਕਦੇ ਉਹ ਕੁੜੀਆਂ ਵਾਲਾ ਕੱਪੜਾ ਪਾਤਾ। ਇੱਥੇ ਜੇ ਹੌਲੀ ਹੌਲੀ ਕਰਦੇ ਕਰਦੇ ਇੱਥੇ ਗੰਦਗੀ ਭਰਦੀ ਹੈ ਤੁਹਾਡੇ ਆਸ-ਪਾਸ, ਕਰਦੇ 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 ਗੰਦਗੀ ਭਰਦੇ ਜਾਈਏ ਤਾਂ ਹੌਲੀ ਹੌਲੀ ਕਰਦੇ ਤੁਹਾਡੇ ਕੱਪੜਿਆਂ 'ਚ ਵੀ ਸਮੈਲ ਆਉਣ ਲੱਗ ਜਾਊ, ਤੁਸੀਂ ਬਾਹਰ ਜਾਓਗੇ ਜਦੋਂ। ਉਸੇ ਤਰ੍ਹਾਂ ਸਾਡਾ ਜੀਨ ਜਿਹੜਾ ਸਾਡੇ ਅੰਦਰ ਬੋਡੀ ਦੇ ਵਿੱਚ ਸੈਲਸ ਦੇ ਵਿੱਚ ਜੀਨ ਜਿਹੜਾ ਰਹਿੰਦਾ ਹੈ, ਜੇ ਉਹਦੇ ਆਸ-ਪਾਸ ਗੰਦਾ ਇਨਵਾਇਰਮੈਂਟ ਹੈਗਾ ਤਾਂ ਉਹਦੀ ਵਰਕਿੰਗ ਐਫੀਸ਼ੀਐਂਸੀ ਉਹ ਚੇਂਜ ਕਰ ਦਿੰਦਾ, ਉਲਟਾ ਪੁਲਟਾ ਕਰ ਦੂਗਾ ਉਸ ਨੂੰ, ਠੀਕ ਹੈ। ਉਹ ਸਮਝਦਾ ਤਾਂ ਹੈ ਨਹੀਂ ਉਸ ਨੂੰ ਕੋਈ। ਜਦੋਂ ਪਕੜਿਆ ਗਿਆ, ਦੇਖ ਲਿਆ ਉਸ ਨੂੰ ਕਿਸੇ ਨੇ ਇਸ ਤਰ੍ਹਾਂ, ਫਿਰ ਉਹਦਾ ਸਮਾਜ ਦੇ ਵਿੱਚ ਬਾਈਕਾਟ ਹੁੰਦਾ, ਘਰ 'ਚ ਵੀ ਬਾਈਕਾਟ ਹੁੰਦਾ। ਅਗੇਨ ਟਰੋਮਾ ਦੇ ਉੱਤੇ ਇੱਕ ਹੋਰ ਟਰੋਮਾ ਮਾਰ ਰਹੇ ਹੋ ਤੁਸੀਂ, ਹੁਣ ਉਸ ਨੂੰ ਤੁਸੀਂ ਪੱਕਾ ਕਰ ਰਹੇ ਹੋ। ਟਰੋਮਾ ਰਿਲੀਜ਼ਿੰਗ ਟੈਕਨੀਕਸ ਇੰਡੀਆ ਦੇ ਵਿੱਚ ਉਂਗਲਾਂ ਤੇ ਗਿਣੇ ਹੋਏ ਲੋਕ ਹੀ ਜਾਣਦੇ, ਬਾਕੀ ਲੋਕ ਤਾਂ ਛਿੱਤਰ ਵਾਲਾ ਯਾਰ ਸਮਝਦੇ ਆ। ਉਹ ਜਿੰਨਾ ਛਿੱਤਰ ਮਾਰੋਗੇ ਓਨਾ ਤੁਸੀਂ ਕਿਸੇ ਨੂੰ ਸਦਮਾ ਹੋਰ ਦੇਣ। ਜਿਵੇਂ ਸ਼ਰਾਬੀ ਨੂੰ ਤੁਸੀਂ ਕੁੱਟ ਲਓ, ਜਿੰਨਾ ਕੁੱਟੋਗੇ ਓਨਾ ਜ਼ਿਆਦਾ ਪੀਊਗਾ। ਜਿਹੜੇ ਪੰਜਾਬੀ ਕਿਸੇ ਸਮੇਂ ਬਹੁਤ ਹੈਲਦੀ ਕਹਾਉਂਦੇ ਸੀ, ਹੁਣ ਇਹਨਾਂ ਦੇ ਐਨੀਮਿਕ ਕਹਾਉਂਦੇ ਆ, ਵੀ ਖੂਨ ਹੀ ਨਹੀਂ ਬਣਦਾ ਇਹਨਾਂ 'ਚ। 12 13 12 13 ਬੰਦਿਆਂ 'ਚ, ਜਿਹੜਾ ਪਹਿਲਾਂ ਲੇਡੀ 'ਚ ਹੁੰਦਾ ਸੀ 11 12, ਹੁਣ 11 12 'ਚ ਬੰਦੇ ਖੇਡ ਰਹੇ ਆ। 2050 'ਚ ਪੰਜਾਬੀ ਬੱਚੇ ਪੈਦਾ ਕਰਨ ਦੇ ਲਾਇਕ ਨਹੀਂ ਰਹਿਣਗੇ, ਕਿਉਂਕਿ ਸਾਡੇ ਹੁਣ ਸਪਰਮ ਐਟ ਪਾਰ ਤੇ ਆ ਗਏ। ਅਸਲ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਜੀਨ ਹੈ ਉਹ 'ਚ VDR ਕਹਿੰਦੇ ਆ ਅਸੀਂ ਉਸ ਨੂੰ, ਜਿਹੜਾ ਵਿਟਾਮਿਨ ਡੀ ਨੂੰ ਰਿਪਲੇਸ ਕਰਦਾ, ਰੈਕਟੇਜ਼ ਜਿਹੜਾ ਹੈਗਾ ਵਿਟਾਮਿਨ ਡੀ ਨੂੰ ਜਿਹੜਾ ਅਬਜ਼ਰਵ ਕਰਦਾ, ਉਹ ਜੀਨ ਬੰਦ ਹੋ ਚੁੱਕਿਆ, ਮਿਊਟ ਕਹਿੰਦੇ ਆ, ਉਹ ਆਪਣੇ ਨੂੰ ਮਿਊਟ ਕਰ ਗਿਆ, ਮਿਊਟੇਸ਼ਨ ਆ ਗਈ। ਤੁਸੀਂ ਜਿਹੜੇ ਮਰਜ਼ੀ ਪੰਜਾਬੀ ਦੀ ਕਰਵਾ ਲਿਓ, ਉਹ 'ਚ VDR genetic ਜਿਹੜੀ ਹੈਗੀ ਹੈ, ਜੈਨੇਟਿਕਸ ਜਿਹੜੀ ਹੈ, ਉਹ ਮਿਊਟੇਸ਼ਨ 'ਚ ਆ ਚੁੱਕੀ ਹੈ। ਪਰ ਹੁਣ ਉਸ ਵਿਸ਼ੇ ਤੇ ਗੱਲ ਨਾ ਕਰੋ ਵੀ Gay ਵਾਲੀ, ਜੋ ਤੁਸੀਂ Gay ਵਾਲੀ ਗੱਲ ਕੀਤੀ ਉਹ ਐਕਟੀਵੇਟ ਹੋ ਜਾਊ, ਠੀਕ ਹੈ। ਤੁਸੀਂ ਕਹਿ ਤਾਂ ਰਹੇ ਹੁੰਦੇ ਵੀ ਇਹ ਛੱਡ ਦੇ, ਨਹੀਂ ਕਰਨਾ। ਲਾਸਟ ਵਾਲਾ ਵਰਡ ਕੀ ਹੈ? ਜਦੋਂ ਮੈਂ ਕਹਿ ਰਿਹਾ ਵੀ ਇਹ ਕੰਮ ਨਹੀਂ ਕਰਨਾ, ਲਾਸਟ ਵਾਲਾ ਵਰਡ ਕੀ ਹੈ? ਕਰਨਾ, ਠੀਕ ਹੈ। ਉਹ ਲਾਸਟ ਵਾਲਾ ਸਬਕੌਂਸ਼ੀਅਸ ਮਾਈਂਡ ਉਹੀ ਚੁਣੂਗਾ, ਕਰਨਾ। ਤੁਸੀਂ ਨਹੀਂ ਵੀ ਯਾਦ ਸੀ ਤਾਂ ਵੀ ਯਾਦ ਕਰਵਾ ਗਏ। ਇੱਕ ਨਵਾਂ ਟ੍ਰੈਂਡ ਚੱਲਿਆ, ਕਰਕੇ ਬੇਹੋਸ਼ ਕਰ ਲਿਆ, ਆ ਲਓ ਜੀ ਹੁਣ ਮੈਂ ਇਸ ਨੂੰ ਊ ਕਰਕੇ ਤੇਰੇ ਚਾਹ ਬਿਮਾਰੀ ਕੱਢਤੀ। ਉਹ ਯਾਰ ਪਹਿਲੀ ਗੱਲ ਤਾਂ ਤੂੰ ਕਿੰਨਾ ਕੁ ਸਿਆਣਾ ਹੈ ਇਹ ਵੀ ਤਾਂ ਦੇਖਣਾ ਪਊਗਾ ਵੀ ਤੂੰ ਅਗਲੇ ਨੂੰ ਕਮਾਂਡ ਦੇ ਰਿਹਾ ਜਿਹੜੀ, ਉਹਦੀ ਬੋਡੀ ਕੀ ਮੰਗ ਰਹੀ ਹੈ। Let them heal themselves.
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅੱਜ ਗੱਲਬਾਤ ਦਾ ਵਿਸ਼ਾ ਰਹੇਗਾ ਜਿਹੜੇ ਸਾਡੇ ਸਮਾਜ ਦੇ ਵਿੱਚ ਸਾਡੇ ਨੌਜਵਾਨ ਲਗਾਤਾਰ Gay ਬਣ ਰਹੇ ਆ।
ਇਹ ਤੇ ਗੱਲਬਾਤ ਕਰਨੀ ਹੈ ਕਿ ਇਹ ਰੁਝਾਨ ਕਿਉਂ ਵਧ ਰਿਹਾ ਹੈ? ਕੀ ਇਹ ਪਹਿਲਾਂ ਵੀ ਸੀ, ਹੁਣ ਸਾਹਮਣੇ ਆਇਆ ਹੈ? ਜਿਹੜੀਆਂ ਸਾਡੀਆਂ ਵੱਖੋ ਵੱਖ ਸੋਸ਼ਲ ਸਾਈਟਸ ਨੇ, ਪਲੇਟਫਾਰਮ ਨੇ, ਉਹਨਾਂ ਦੇ ਤਹਿਤ ਹੁਣ ਆਜ਼ਾਦੀ ਮਿਲੀ ਹੈ ਤੇ ਉਹ ਲੋਕ ਸਾਹਮਣੇ ਆਏ ਹੈ। ਇਹ ਪਹਿਲਾਂ ਵੀ ਸੀ ਜਾਂ ਹੁਣ ਜ਼ਿਆਦਾ ਹੋਇਆ? ਇਹਦੇ ਪਿੱਛੇ ਕਾਰਨ ਕੀ ਹੈ? ਇਹ ਹਾਰਮੋਨਲ ਚੇਂਜ ਹੈ, ਇਹ ਕਿਸ ਤਰੀਕੇ ਨਾਲ ਪੈਦਾ ਹੁੰਦਾ ਕਿ ਜਨਮ ਤੋਂ ਹੀ ਬੱਚਾ ਇਸ ਤਰੀਕੇ ਨਾਲ ਹੁੰਦਾ? ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਪ੍ਰਿਤਪਾਲ ਰਹਿਣਗੇ। ਪਹਿਲਾਂ ਸਵਾਗਤ ਕਰ ਰਹੇ ਹਾਂ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਤੁਸੀਂ ਵੀ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ ਵੱਖ-ਵੱਖ ਜਗ੍ਹਾ ਦੇ ਉੱਤੇ ਇੱਕ ਚਰਚਾ ਵੀ ਛਿੜੀ ਹੋਈ ਹੈ, ਮਤਲਬ ਲੋਕ ਟਾਰਗੇਟ ਵੀ ਕਰ ਰਹੇ ਆ, ਲੋਕ ਸਵਾਲ ਵੀ ਖੜੇ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਗਿਣਤੀ ਵਧ ਰਹੀ ਹੈ। ਹਾਲਾਂਕਿ ਪੂਰੇ ਭਾਰਤ 'ਚ ਅਸੀਂ ਦੇਖ ਰਹੇ ਹਾਂ, ਪਰ ਪੰਜਾਬ ਦੇ ਕਹਿੰਦੇ ਜਿਹੜੇ ਨੌਜਵਾਨ, ਜਿਹੜੇ ਇਹ ਕਿਹਾ ਜਾਂਦਾ ਸੀ ਕਿ ਸੂਰਮੇ ਬਹਾਦਰ, ਉਹ ਇਹ ਕਹਿੰਦੇ ਵੀ Gay ਕਿੱਧਰੋਂ, ਇਹ ਚੀਜ਼ ਕਿੱਧਰੋਂ ਆ ਗਈ ਸਾਡੇ, ਇਹ ਕਿਵੇਂ ਪੈਦਾ ਹੋਇਆ, ਇਹਦੇ ਕਾਰਨ ਪਿੱਛੇ ਕੀ ਹੈ, ਇਹਨੂੰ ਜੇ ਡੂੰਘਾਏ ਜਾਣਾ ਹੋਵੇ।
ਇਹਦੇ 'ਚ ਦੇਖੋ, ਕੋਈ ਵੀ ਅਸੀਂ ਪਰਸਨੈਲਿਟੀ ਜਿਹੜੀ ਅਡਾਪਟ ਕਰਦੇ ਹਾਂ, ਤੁਸੀਂ ਦੇਖਿਆ ਹੋਊਗਾ ਜਦੋਂ 2 ਸਾਲ ਦਾ ਬੱਚਾ ਜਿਹੜਾ ਉਹ ਚੱਲਣ ਦਾ ਸਟਾਈਲ ਜਿਹੜਾ ਹੁੰਦਾ ਉਹ ਆਪਦੇ ਪਿਓ ਬਰਾਬਰ ਹੁੰਦਾ।
ਜੀ। ਜੀ।
ਜਿਵੇਂ ਪਿਓ ਲੱਤ ਤੇ ਲੱਤ ਧਰ ਕੇ ਬੈਠਦਾ, ਉਹ ਵੀ ਤੁਰਦਾ, ਉਵੇਂ ਹੱਥ ਭਰ ਕੇ ਚੱਲੂਗਾ, ਉਹ ਸਾਰਾ ਉਹਦਾ ਆਈਡੀਅਲ ਉਹ ਹੁੰਦਾ। ਇੱਕ ਕਾਰਨ ਦਾ ਸੋਸ਼ਲੀ ਜਿਹੜੇ ਆਪਾਂ ਇਹ ਮੰਨਦੇ ਹਾਂ, ਔਰ ਫਿਰ ਹੌਲੀ ਹੌਲੀ ਕਰਕੇ ਉਸ ਨੂੰ ਓਰੀਐਂਟ ਕਰਦਾ, ਬਹੁਤ ਸਾਰੀਆਂ ਪਰਸਨੈਲਿਟੀਆਂ ਆਪਣੇ ਅੰਦਰ ਇਨਹੈਰਿਟ ਕਰ ਲੈਂਦਾ ਆਸ-ਪਾਸ ਸਮਾਜ ਦੇ ਵਿੱਚੋਂ।
ਜੀ।
ਉਹ ਫਿਰ ਸਮਾਜ 'ਚ ਕੋਈ ਨਾ ਕੋਈ ਆਈਡੀਅਲ ਚੁਣਦਾ ਹੈ, ਘਰ 'ਚ ਮਾਹੌਲ ਕਿਸ ਤਰ੍ਹਾਂ ਦਾ ਹੈ ਲੇਡੀਜ਼ ਦਾ। ਤਾਂ ਬਹੁਤ ਸਾਰੇ ਲੋਕ ਜਿਹੜੇ ਆ ਬੱਚਿਆਂ ਨੂੰ ਮੈਂ ਦੇਖਿਆ ਹੈ ਕਿ ਸ਼ੁਰੂ 'ਚ ਕੁੜੀਆਂ ਵਾਲੀ ਤਰ੍ਹਾਂ ਹੀ ਟਰੀਟ ਕਰਨਗੇ, ਹੈ ਨਾ, ਬੇਟੇ ਨੂੰ ਵੀ ਕਦੇ ਉਹਦੀ ਪੋਨੀ ਬਣਾਤੀ, ਕਦੇ ਉਹਦੇ ਸਵੈਟਰ ਪਾਤੀ, ਕਦੇ ਉਹ ਕੁੜੀਆਂ ਵਾਲਾ ਕੱਪੜਾ ਪਾਤਾ, ਜਾਂ ਆਸ-ਪਾਸ। ਉਹ ਕਈ ਵਾਰੀ ਕੀ ਹੁੰਦਾ ਹੈ ਕਿ ਕਈ ਰੀਜ਼ਨ ਨੇ, ਸਦਮਾ ਹੋ ਸਕਦਾ ਕੋਈ ਡਿਪਰੈਸ਼ਨ 'ਚੋਂ ਗੁਜ਼ਰਿਆ, ਪਰੇਸ਼ਾਨੀ 'ਚੋਂ ਗੁਜ਼ਰਿਆ। ਉਹ ਸਦਮਾ ਜਿਹੜਾ ਹੁੰਦਾ ਨਾ, ਚਾਹੇ ਮੋਲਿਸਟੇਸ਼ਨ ਲੈ ਲਓ, ਉਹਦੇ ਨਾਲ ਕੋਈ ਸੈਕਸ਼ੂਅਲ ਪਹਿਲਾਂ ਕੋਈ ਮੋਲਿਸਟੇਸ਼ਨ ਹੁੰਦੀ ਰਹੀ ਹੈ ਜ਼ਬਰਦਸਤੀ, ਉਹ ਉਸ ਨੂੰ ਐਕਸਪ੍ਰੈਸ ਨਹੀਂ ਕਰ ਸਕਿਆ ਉਹ ਬੱਚਾ। ਉਹ ਜਦੋਂ ਐਕਸਪ੍ਰੈਸ ਨਹੀਂ ਕਰਦਾ ਤਾਂ ਉਹ ਅੰਦਰ ਟਰੋਮਾ ਜਿਹੜਾ ਹੁੰਦਾ ਹੈ ਉਹ ਦਿਮਾਗ 'ਚ ਨਹੀਂ, ਉਹ ਬੋਡੀ 'ਚ ਜਾ ਕੇ ਬੈਠ ਜਾਂਦਾ ਹੈ। ਜਦੋਂ ਸਮੇਂ ਦੇ ਨਾਲ ਉਹ ਉਸ ਸਥਿਤੀ ਨੂੰ ਤਾਂ ਭੁੱਲ ਜਾਂਦਾ ਹੈ, ਲੇਕਿਨ ਉਹ ਬਿਹੇਵ ਜਿਹੜਾ ਉਹਨੂੰ ਪਤਾ ਨਹੀਂ ਲੱਗਦਾ ਵੀ ਕਿਸ ਤਰ੍ਹਾਂ ਬਿਹੇਵ ਕਰੂਗਾ ਉਹਨੂੰ। ਉਹ ਐਂਗਰ ਵੀ ਦਿਖਾ ਸਕਦਾ, ਉਹ ਲਾਫਿੰਗ ਵੀ ਦਿਖਾ ਸਕਦਾ, ਉਹ ਐਂਜਾਈਟੀ ਵੀ ਦਿਖਾ ਸਕਦਾ, ਉਹ ਡਿਪਰੈਸ਼ਨ ਵੀ ਦਿਖਾ ਸਕਦਾ, ਅਤੇ ਇੱਕ ਬਿਹੇਵ ਜਿਹੜਾ ਇਸ ਤਰ੍ਹਾਂ ਦਾ ਬਿਹੇਵ ਵੀ ਦਿਖਾ ਸਕਦਾ ਕਿ ਉਹ ਆਪਣੀਆਂ ਮੂਵਮੈਂਟਸ ਜਾਂ ਆਪਣਾ ਬਿਹੇਵੀਅਰ ਹੈ ਜਿਹੜਾ ਉਹ ਡਿਫਰੈਂਟ ਹੋ ਜਾਊਗਾ ਉਸ ਦਾ ਸ਼ੋ ਕਰ ਸਕਦਾ। ਇਹ ਵੀ ਪਾਰਟ ਆਫ ਉਹਦਾ ਉਹ ਆਉਂਦਾ ਕਲਚਰ ਵਿੱਚ। ਇੱਕ ਚੀਜ਼ ਤਾਂ ਇਹ ਰਹਿ ਗਈ। ਦੂਸਰਾ, ਜਿਹੜਾ ਪੰਜਾਬ ਦੇ ਵਿੱਚ ਲੰਬੇ ਸਮੇਂ ਤੋਂ ਲੋਕ ਜਿਹੜੇ ਤਕਰੀਬਨ 17 ਸਾਲ ਤੋਂ ਤਾਂ ਅਸੀਂ ਪੈਸਟੀਸਾਈਡ ਦੇ ਖਿਲਾਫ ਬੋਲ ਰਹੇ ਹਾਂ, ਹੈ ਨਾ, ਲਗਾਤਾਰ 17 ਸਾਲ ਤੋਂ ਅਸੀਂ ਹਰ ਇੱਕ ਪੈਸਟੀਸਾਈਡ ਦੇ ਉੱਤੇ ਉਹਦੇ ਹਾਰਮੋਨਲ ਕੀ ਕੀ ਇਫੈਕਟ ਪੈਣਗੇ।
BT cotton ਦੇ ਕੀ ਕੀ ਪੈਣੇ ਆ, ਜਾਂ ਜਿੰਨੀਆਂ ਵੀ ਫਸਲਾਂ 'ਤੇ ਸਾਡਾ ਜਾਂ ਹੇਠਲੇ ਧਰਤੀ 'ਤੇ ਜਿਹੜਾ ਪਾਣੀ ਬਦਲ ਰਿਹਾ, ਇਹਦਾ ਸਾਡਾ ਐਂਡੋਕਰਾਈਨ ਸਿਸਟਮ ਜਿਹੜਾ ਹੁੰਦਾ ਹੈ, ਜਿਹੜਾ ਹਾਰਮੋਨ ਸਿਸਟਮ ਜਿਹੜਾ ਹੈ, ਉਹ 'ਤੇ ਕੀ ਅਸਰ ਪਊਗਾ। ਬਹੁਤ ਸਾਰੇ ਲੋਕ ਬਿਹੇਵ ਵੀ ਕਈ ਵਾਰੀ ਉਹਦੇ ਅਗਰ ਫੀਮੇਲ ਹਾਰਮੋਨਸ ਵੱਧ ਜਾਣਗੇ ਉਹ ਵਿਅਕਤੀ ਦੇ ਅੰਦਰ, ਤਾਂ ਉਹ ਨੇਚਰਲੀ ਹੈ, ਉਹਦੇ ਮੂੰਹ 'ਤੇ ਵਾਲ ਉੱਡਣੇ ਸ਼ੁਰੂ ਹੋ ਜਾਣਗੇ। ਤੁਸੀਂ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਪਰਸਨੈਲਿਟੀ ਦੇ ਲੋਕ ਹੋਣਗੇ, ਉਹਨਾਂ ਦੇਖੋਗੇ ਕਿ ਵਾਲ ਬਹੁਤ ਘੱਟ ਹੋਣਗੇ, ਰਾਈਟ? ਐਂਡ ਹੌਲੀ ਹੌਲੀ ਕਰਦੇ ਕਰਦੇ ਉਹ ਬਿਹੇਵ ਵੀ ਉਵੇਂ ਕਰਨਗੇ, ਉਵੇਂ ਵਧਾਉਣਾ ਸ਼ੁਰੂ ਕਰਨਗੇ, ਤਾਂ ਉਹਨਾਂ ਦੀ ਆਵਾਜ਼ ਵੀ ਬਦਲ ਜਾਂਦੀ ਹੈ। ਜਿਨ੍ਹਾਂ ਦੀ ਆਵਾਜ਼ ਵੀ ਬਦਲ ਜਾਏ, it means ਕਿ something is related with the genetics ਜਾਂ ਹਾਰਮੋਨਸ। ਪਹਿਲਾਂ ਹਾਰਮੋਨਸ ਕਹਾਂਗੇ ਅਸੀਂ, ਤਾਂ ਉਹਦੇ ਵਿੱਚ ਬਹੁਤ ਸਾਰਾ ਰੋਲ ਰਿਹਾ ਕਿ ਜਿਹੜੀਆਂ ਪਹਿਲਾਂ ਗ੍ਰੀਨ ਰੈਵੋਲੂਸ਼ਨ ਜਦੋਂ ਐਂਟਰ ਕੀਤਾ ਪੰਜਾਬ ਦੇ ਵਿੱਚ, ਉਹ ਇੰਨੀਆਂ ਖਤਰਨਾਕ ਪੈਸਟੀਸਾਈਡ ਸੀਗੀਆਂ ਜਿਨ੍ਹਾਂ ਨੇ ਇਕੱਲੇ, ਇਹ ਤਾਂ ਚਲੋ ਫਿਰ ਵੀ ਨੋਰਮਲ ਕਮਿਊਨਿਟੀ ਕਹਿ ਸਕਦੇ ਹਾਂ, ਤੁਸੀਂ ਇਹ ਦੇਖੋ ਵੀ ਉਹਦੇ ਬਰਾਬਰ ਪੰਜਾਬ ਦੇ ਵਿੱਚ ਤੁਸੀਂ ਬਹੁਤ ਵਾਰ, ਬਹੁਤ ਵਾਰੀ ਭਗਵੰਤ ਮਾਨ ਦੀਆਂ ਤੁਸੀਂ ਸਪੀਚਸ ਸੁਣਦੇ ਹੋ ਵੀ ਫਾਜ਼ਿਲਕਾ ਦੇ ਵਿੱਚ ਪਿੰਡਾਂ ਦੇ ਵਿੱਚ 50-50 ਬੱਚੇ ਪਏ ਆ, ਡਿਸੇਬਲਡ ਹੋ ਗਏ ਨਾ, ਮੈਂਟਲੀ ਤੌਰ 'ਤੇ ਵੀ ਡਿਸੇਬਲਡ ਕਰਦੇ। ਇਹ ਤਾਂ ਇੱਕ ਡਿਸੇਬਿਲਿਟੀ ਉਹ ਹੈ ਜੇ ਉਹ ਫੀਮੇਲ ਬਿਹੇਵੀਅਰ ਵਾਲੀ ਹੈ, ਇੱਕ ਕੰਪਲੀਟ ਡਿਸੇਬਲਡ ਕਰਤਾ ਯਾਰ ਉਸਨੇ ਤਾਂ। ਇੰਪੈਕਟ ਆਫ ਪੈਸਟੀਸਾਈਡ ਸੀ, ਉਹਨੇ ਵੀ ਸਾਡੇ ਹਾਰਮੋਨਲ ਸਟਰਕਚਰ ਨੂੰ ਬਦਲਿਆ। ਔਰ ਇਹ ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦੇ ਵਿੱਚ ਨਾਸਟੀ 9 ਐਂਡ ਡਰਟੀ ਡਜ਼ਨ, ਇਹਨੂੰ 21 ਸਪਰੇਆਂ ਕਹਿੰਦੇ ਆ, 21 ਤਰ੍ਹਾਂ ਦੇ ਕੈਮੀਕਲ ਸੀ ਜਿਹੜੇ ਵਰਲਡ ਵਾਈਡ ਬਾਅਦ ਚ ਬੈਨ ਹੋਏ, ਐਲਡਰਿਨ ਵਗੈਰਾ ਸਾਰੇ, ਇਹ ਵੀ ਇਸ ਧਰਤੀ ਤੇ ਡਿੱਗੇ। DDT ਦਾ ਵੀ ਤੁਸੀਂ ਦੇਖੋਗੇ ਕਿ ਹੈਲਥ ਡਿਪਾਰਟਮੈਂਟ ਮੱਛਰ ਮਾਰਨ ਤੱਕ ਮਲੇਰੀਆ ਵਾਸਤੇ DDT ਦੇ ਫੋਗ ਕਰਦਾ ਹੁੰਦਾ ਸੀ ਘਰਾਂ 'ਚ ਆ ਕੇ, ਜਿਹੜੀ ਕਿ DDT ਦੇ ਰੈਜ਼ੀਡਿਊ ਅੱਜ ਵੀ ਮਿਲ ਰਹੇ ਆ ਸਾਡੇ ਅੰਦਰ। ਤਾਂ ਉਹ ਹਾਰਮੋਨ ਸਟਰਕਚਰ ਵੀ ਬਦਲੇ, ਇੱਕ ਕਾਰਨ ਐਂਡੋਕਰਾਈਨ ਸਿਸਟਮ ਰਹਿ ਗਿਆ ਇਹਦਾ। ਤੀਸਰਾ ਜੈਨੇਟਿਕ ਵੀ ਕਈ ਵਾਰੀ ਉਹਨਾਂ ਦਾ ਕ੍ਰੋਮੋਸੋਮਲ ਡਿਫੈਕਟ ਵੀ ਹੁੰਦਾ, ਉਹ ਟਰਾਂਸਜੈਂਡਰ ਜਾਂ ਦੂਜੀਆਂ ਕਮਿਊਨਿਟੀ ਜਿਹੜੀਆਂ ਆ ਜਾਂਦੀਆਂ ਹੈਗੀਆਂ। ਜਾਂ ਕਈ ਵਾਰੀ ਕੀ ਹੁੰਦਾ, ਉਹਦਾ ਵਾਈ ਜਿਹੜਾ ਹਾਰਮੋਨਸ ਜਿਹੜਾ ਵਾਈ ਕ੍ਰੋਮੋਸੋਮ ਜਿਹੜਾ ਉਹ ਵੀਕ ਪੈ ਜਾਂਦਾ, ਐਕਸ ਜਿਹੜਾ ਉਹ ਡੋਮੀਨੇਟ ਕਰ ਜਾਂਦਾ। ਉਹ ਜੈਨੇਟਿਕ ਪਹਿਲਾਂ ਹੋ ਸਕਦਾ ਸਹੀ ਹੋਵੇ, ਬਾਅਦ ਚ ਜੈਨੇਟਿਕ ਮਿਊਟੇਸ਼ਨਸ ਵੀ ਆਉਂਦੀਆਂ। ਜਦੋਂ ਉੱਥੇ ਤੁਹਾਡੇ ਆਸ-ਪਾਸ, ਮੰਨ ਲਓ ਤੁਸੀਂ ਇੱਥੇ ਬੈਠੇ ਹੋ, ਸਪੋਜ਼ ਕੀਤਾ ਨਾ, ਇੱਥੇ ਜੇ ਹੌਲੀ ਹੌਲੀ ਕਰਦੇ ਕਰਦੇ ਇੱਥੇ ਗੰਦਗੀ ਭਰਦੀ ਹੈ ਤੁਹਾਡੇ ਆਸ-ਪਾਸ, ਕਰਦੇ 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 ਗੰਦਗੀ ਭਰਦੇ ਜਾਈਏ ਤਾਂ ਹੌਲੀ ਹੌਲੀ ਕਰਕੇ ਤੁਹਾਡੇ ਕੱਪੜਿਆਂ 'ਚ ਵੀ ਸਮੈਲ ਆਉਣ ਲੱਗ ਜੂਗੀ, ਤੁਸੀਂ ਬਾਹਰ ਜਾਓਗੇ ਜਦੋਂ। ਉਸੇ ਤਰ੍ਹਾਂ ਸਾਡਾ ਜੀਨ ਜਿਹੜਾ ਸਾਡੇ ਅੰਦਰ ਬੋਡੀ ਦੇ ਵਿੱਚ ਸੈਲਸ ਦੇ ਵਿੱਚ ਜੀਨ ਜਿਹੜਾ ਰਹਿੰਦਾ ਹੈ, ਜੇ ਉਹਦੇ ਆਸ-ਪਾਸ ਗੰਦਾ ਇਨਵਾਇਰਨਮੈਂਟ ਹੈਗਾ ਤਾਂ ਉਹਦੀ ਵਰਕਿੰਗ ਐਫੀਸ਼ੀਐਂਸੀ ਉਹ ਚੇਂਜ ਕਰ ਦਿੰਦਾ, ਉਲਟਾ ਪੁਲਟਾ ਕਰ ਦੂਗਾ ਉਸ ਨੂੰ, ਤਾਂ ਉਸਨੂੰ ਐਪੀਜੈਨੇਟਿਕਸ ਕਹਿੰਦੇ ਆ। ਸਾਡੀ ਐਪੀਜੈਨੇਟਿਕਸ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਈ ਹੈ।
ਸਭ ਤੋਂ ਜ਼ਿਆਦਾ ਪੰਜਾਬ ਦੀ ਹੋਈ ਹੈ, ਫਿਰ ਜਿੱਥੇ ਜਿੱਥੇ ਇਹਦਾ ਗ੍ਰੀਨ ਰੈਵੋਲੂਸ਼ਨ ਦਾ ਇੰਪੈਕਟ ਰਿਹਾ, ਉੱਥੇ ਉੱਥੇ ਵੀ ਹੋਈ ਹੈ। ਇੱਕ ਕਾਰਨ ਮੰਨਦਾ ਮੈਂ ਇਸ ਨੂੰ ਕਿ ਦੂਜਾ ਕਾਰਨ ਹੋਰ ਵੀ ਹੈ, ਇੱਕ ਕਾਰਨ ਇਹ ਵੀ ਹੈਗਾ। ਤੁਸੀਂ ਅਪਾਰਟ ਫਰੋਮ this ਇਹ ਮੰਨੋਗੇ ਕਿ ਪਹਿਲਾਂ ਇਹ ਮੰਨਦੇ ਸੀ ਨਾ ਕਿ ਉਹ ਜਨਰਲੀ ਕਹਿੰਦੇ ਆ ਡਾਕਟਰ ਕਹਿੰਦੇ ਵੀ ਜੈਨੇਟਿਕ ਕੀ ਹੈ, ਵੀ ਆ ਵਿਟਾਮਿਨ ਡੀ ਤਾਂ ਸਾਰਿਆਂ 'ਚ ਹੀ ਘਾਟ ਆ ਗਈ, ਪਤਾ ਨਹੀਂ ਜੀ ਲੋਕ ਬਾਹਰ ਨਹੀਂ ਜਾਂਦੇ, ਸਨ ਐਕਸਪੋਜ਼ਰ ਨਹੀਂ ਮਿਲਦਾ ਤਾਂ ਰੱਖੇ। ਇਹ ਨਹੀਂ ਹੈਗਾ। ਅਸਲ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਜੀਨ ਹੈ, ਉਹ 'ਚ VDR ਕਹਿੰਦੇ ਹਾਂ ਅਸੀਂ ਉਸ ਨੂੰ, ਜਿਹੜਾ ਵਿਟਾਮਿਨ ਡੀ ਨੂੰ ਰਿਪਲੇਸ ਕਰਦਾ, ਰੈਕਟੇਜ਼ ਜਿਹੜਾ ਹੈਗਾ ਵਿਟਾਮਿਨ ਡੀ ਨੂੰ ਜਿਹੜਾ ਅਬਜ਼ੌਰਬ ਕਰਦਾ, ਉਹ ਜੀਨ ਬੰਦ ਹੋ ਚੁੱਕਿਆ, ਮਿਊਟ ਕਹਿੰਦੇ ਆ ਉਸ ਨੂੰ। ਉਹ ਆਪਣੇ ਮਿਊਟ ਕਰ ਗਿਆ, ਮਿਊਟੇਸ਼ਨ ਆ ਗਈ। ਤੁਸੀਂ ਜਿਹੜੇ ਮਰਜ਼ੀ ਪੰਜਾਬੀ ਦੀ ਕਰਵਾ ਲਿਓ, ਉਹ 'ਚ VDR genetic ਜਿਹੜੀ ਹੈਗੀ ਹੈ, ਜੈਨੇਟਿਕ ਜਿਹੜੀ ਹੈ, ਉਹ ਮਿਊਟੇਸ਼ਨ 'ਚ ਆ ਚੁੱਕੀ ਹੈ ਉਹਦੀ, ਠੀਕ ਹੈ। B12 ਜਿਹੜਾ ਮਿਥਾਈਲ B12 ਹੈ ਜਾਂ ਫੋਲਿਕ ਐਸਿਡ ਹੈ ਜਿਹੜਾ ਕਨਵਰਟ ਕਰਦੇ ਜੀਨ ਜਿਹੜੇ ਹੈਗੇ ਆ, ਇਹ ਇਹਨਾਂ ਦੇ ਮਿਊਟ ਹੋ ਚੁੱਕੇ ਆ। ਜਿਹੜੇ ਪੰਜਾਬੀ ਕਿਸੇ ਸਮੇਂ ਬਹੁਤ ਹੈਲਦੀ ਕਹਾਉਂਦੇ ਸੀ, ਹੁਣ ਇਹਨਾਂ ਦੇ ਐਨੀਮਿਕ ਕਹਾਉਂਦੇ ਆ, ਵੀ ਖੂਨ ਹੀ ਨਹੀਂ ਬਣਦਾ ਇਹਨਾਂ 'ਚ। 12 13 12 13 ਬੰਦਿਆਂ 'ਚ, ਜਿਹੜਾ ਪਹਿਲਾਂ ਲੇਡੀ 'ਚ ਹੁੰਦਾ ਸੀ 11 12, ਹੁਣ 11 12 'ਚ ਬੰਦੇ ਖੇਡ ਰਹੇ ਆ। ਤਾਂ ਇਹ ਇੱਕ ਜੈਨੇਟਿਕਲੀ ਵੀ ਇੱਕ ਚੇਂਜ ਆਇਆ। ਦੂਸਰੀ ਜਿਹੜੀ ਅਸੀਂ ਗੱਲ ਕਰਦੇ ਹਾਂ, ਉਹ ਹੈਗਾ ਕਿ ਸਾਡਾ ਟਰੋਮਾ ਹੈ। ਜਦੋਂ ਵਿਅਕਤੀ ਦੇ ਅੰਦਰ ਕਈ ਸਦਮਿਆਂ 'ਚੋਂ, ਜਦੋਂ ਛੋਟੀ ਉਮਰ 'ਚ ਜਦੋਂ ਮੋਲੈਸਟੇਸ਼ਨ, ਆਪਾਂ ਨੂੰ ਪਤਾ ਨਹੀਂ ਲੱਗਦਾ ਕਈ ਵਾਰੀ, ਹੈ ਨਾ, ਕੋਈ ਘਰ 'ਚ ਐਸਾ ਜੀਵ ਜਾਂ ਘਰ 'ਚ ਕਿਸੇ ਵੱਡੇ ਵੱਡੇ ਵਿਅਕਤੀ ਨੇ ਜਾਂ ਬੱਚੇ ਨੇ ਜਾਂ ਅੜੋਸ ਪੜੋਸ ਨੇ ਉਸ ਨਾਲ ਸੈਕਸ਼ੂਅਲੀ ਤੌਰ 'ਤੇ ਜਦੋਂ ਉਸ ਨਾਲ ਛੇੜਛਾੜ ਹੋ ਜਾਂਦੀ ਹੈ, ਉਸ ਨਾਲ ਉਹ ਉਸ ਨੂੰ ਸਪਰੈਸ ਕਰਦਾ, ਕਿਉਂਕਿ ਉਹਨੂੰ ਐਕਸਪ੍ਰੈਸ ਕਰਨਾ ਨਹੀਂ ਆਉਂਦਾ ਉਸ ਨੂੰ, ਮੈਂ ਕਿਵੇਂ ਦੱਸਾਂ ਇਸ ਨੂੰ ਜਾ ਕੇ। ਉਹ ਡਰਦਾ ਵੀ ਹੈ, ਡਰ ਡਰ ਕੇ ਉਹ ਟਰੋਮੇ ਨੂੰ ਆਪਣੇ ਅੰਦਰ ਸਟੋਰ ਕਰਦਾ ਜਾਂਦਾ, ਠੀਕ ਹੈ। ਉਹ ਸਟੋਰ ਇੰਨਾ ਕਰਦਾ ਹੈ ਕਿ ਉਹਦੀ ਜਿਹੜੀ ਨਿਊਰੋਬਾਇਓਲੋਜੀ ਜਿਹੜੀ ਹੈਗੀ ਆ, ਨਿਊਰੋਸਾਈਕਾਇਟਰੀ ਜਿਹੜੀ ਹੈਗੀ ਆ, ਟਰੋਮਾ, ਹੈ ਨਾ, ਟਰੋਮਾ ਬਾਇਓਲੋਜੀ ਜਿਹੜੀ ਆ, ਉਹ ਟੋਟਲੀ ਉਲਟ ਪੁਲਟ ਕੰਪਲੈਕਸ ਕਰ ਜਾਂਦੀ ਆ ਉਹਦੇ ਵਿੱਚ। ਉਹ ਜਦੋਂ ਕੰਪਲੈਕਸ ਕਰਦੀ ਆ, ਉਸ ਨੂੰ ਸਮਝਣ ਦੀ ਬਜਾਏ, ਠੀਕ ਹੈ, ਉਹ ਸਮਝਦਾ ਤਾਂ ਹੈ ਨਹੀਂ ਉਸ ਨੂੰ ਕੋਈ। ਜਦੋਂ ਪਕੜਿਆ ਗਿਆ, ਦੇਖ ਲਿਆ ਉਸ ਨੂੰ ਕਿਸੇ ਨੇ ਇਸ ਤਰ੍ਹਾਂ, ਫਿਰ ਉਹਦਾ ਸਮਾਜ ਦੇ ਵਿੱਚ ਬਾਈਕਾਟ ਹੁੰਦਾ, ਘਰ 'ਚ ਵੀ ਬਾਈਕਾਟ ਹੁੰਦਾ। ਅਗੇਨ ਟਰੋਮਾ ਦੇ ਉੱਤੇ ਇੱਕ ਹੋਰ ਟਰੋਮਾ ਮਾਰ ਰਹੇ ਹੋ ਤੁਸੀਂ, ਉਸ ਨੂੰ ਤੁਸੀਂ ਪੱਕਾ ਕਰ ਰਹੇ ਹੋ। ਜਦੋਂ ਕਿਸੇ ਨੂੰ ਕੋਈ ਗਲਤੀ ਕਰਦਾ ਵਿਅਕਤੀ ਕਰ ਗਿਆ, ਉਹ ਛੁਪਾਉਣ ਦੀ ਕੋਸ਼ਿਸ਼ ਕਰੇ, ਤੇ ਜੇ ਤੁਸੀਂ ਉਹਨੂੰ ਆਇਡੈਂਟੀਫਾਈ ਕਰਕੇ ਐਕਸਪਲੋਰ ਕਰ ਦੋ, then ਫਿਰ ਠੀਕ ਹੈ, ਠੀਕ ਹੈ। ਉਹ ਫਿਰ ਹੋਰ ਉਹਦੇ ਤੇ ਚੋਟਾਂ ਵੱਜਦੀਆਂ ਤੇ ਉਹ ਚਾਹ ਕੇ ਵੀ ਉਸ ਨੂੰ ਛੱਡ ਨਹੀਂ ਸਕਦਾ ਉਸ ਚੀਜ਼ ਨੂੰ, ਠੀਕ ਹੈ। ਇਸ ਨੂੰ ਸਾਈਕੋਲੋਜੀਕਲੀ ਤੌਰ ਤੇ ਸਮਝਣਾ ਹੋਏਗਾ, ਉਸ ਨੂੰ ਤੁਸੀਂ ਅਨਵਾਈਂਡ ਕਰਨਾ ਪੈਣਾ ਉਸ ਨੂੰ।
ਹੁਣ ਉਸ ਨੂੰ ਆਪ ਇੱਕ ਸਮਾਂ ਜਿਹਾ ਆਉਂਦਾ, ਉਸ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਵੀ ਮੇਰੇ ਨਾਲ ਇਹ ਇਸ ਤਰ੍ਹਾਂ ਦਾ ਬਿਹੇਵ ਕਿਉਂ ਹੁੰਦਾ ਯਾਰ। ਬੰਦਾ ਤਾਂ ਵਧੀਆ ਹੁੰਦਾ ਵਿਚਾਰਾ, ਬੰਦਾ ਤਾਂ ਬੰਦਾ ਹੀ ਹੈ, ਹਨਾ? ਲੇਕਿਨ ਉਹ ਇੱਕ ਘੜੀ ਹੁੰਦੀ ਹੈ, ਜਿਵੇਂ ਕਿਸੇ ਸ਼ਰਾਬੀ ਹੈ ਸਪੋਜ਼ ਕੀਤਾ, ਇਹ ਹੈਬਿਟਸ ਕਿਹਾ ਜਾਊਗਾ ਸਾਨੂੰ ਇਸ ਵਿੱਚ, ਹਨਾ? ਤੁਹਾਡੀਆਂ ਬਿਹੇਵੀਅਰਸ ਨੇ ਸਾਡੇ। ਸ਼ਰਾਬੀ ਹੈ, ਚੰਗੇ ਭਲੇ ਬੈਠੇ ਆ, 5-6 ਵਜੇ ਆ ਜਾਂ ਕਦੋਂ ਵੀ ਮਾਹੌਲ ਜਿਹਾ ਬਣ ਗਿਆ, ਤਿੰਨ ਚਾਰ ਦੋਸਤ ਆ ਗਏ, ਇੱਕ ਦੂਜੇ ਦੇ ਕੀ ਹੈ, ਟ੍ਰਿਗਰ ਪੁਆਇੰਟ ਨੇ, ਇਹ ਇੱਕ ਟ੍ਰਿਗਰ ਹੈ, ਉਹ ਇੱਕ ਟ੍ਰਿਗਰ ਹੈ, ਇਹ ਇੱਕ ਟ੍ਰਿਗਰ, ਇਹ ਟ੍ਰਿਗਰ ਪੁਆਇੰਟਸ ਨੇ। ਤੇ ਕਿਸੇ ਨੇ ਭੁਜੀਆ ਲਿਆ ਕੇ ਰੱਖਤਾ, ਇੱਕ ਨੇ ਚਿਕਨ ਲਿਆ ਕੇ ਰੱਖ ਲਿਆ, ਫਿਰ ਬਾਕੀ ਕੀ ਰਹਿ ਗਿਆ? ਹੁਣ ਤੁਹਾਡੇ ਮਨ 'ਚ ਤੀਜੇ ਸ਼ਬਦ ਕੀ ਆ ਰਿਹਾ, ਕੀ ਰਹਿ ਗਿਆ?
ਬੋਤਲ।
ਹਾਏ, ਆ ਗਈ ਨਾ, ਠੀਕ ਹੈ। ਤੇ ਉਹਨਾਂ ਨਾਲ ਵੀ ਤਾਂ ਵਿਚਾਰਿਆਂ ਨਾਲ ਇਸ ਤਰ੍ਹਾਂ ਹੁੰਦਾ। ਜਦੋਂ ਸੈਂਸੇਸ਼ਨਸ, ਪਹਿਲਾਂ ਸੈਂਸੇਸ਼ਨਸ ਆਈਆਂ ਨਾ ਤੁਹਾਡੇ ਅੰਦਰ, ਜਦੋਂ ਮੈਂ ਤੁਹਾਨੂੰ ਇਹ ਮੀਟ ਦੀ ਗੱਲ ਕਰ ਰਿਹਾ, ਸਾਰੀ ਗੱਲ ਕਰ ਰਿਹਾ, ਤੁਹਾਡੇ ਬੋਡੀ 'ਚ ਸੈਂਸੇਸ਼ਨ ਆਈ ਪਹਿਲਾਂ, ਕਿਤੇ ਨਾ ਕਿਤੇ ਬੋਡੀ 'ਚ ਪਾਰਟ 'ਚ ਸੈਂਸੇਸ਼ਨ ਹੋਈ, ਖੁਸ਼ੀ ਹੋਈ, ਹਨਾ, ਇੱਥੇ ਹੋਈ, ਐਂਡ ਫਿਰ ਤੁਸੀਂ ਉਸ ਨੂੰ ਰਿਐਕਟ ਕੀਤਾ, ਰਿਐਕਟ ਕਰਕੇ ਫਿਰ ਬੋਤਲ ਆ ਗਈ। ਉਸੇ ਤਰ੍ਹਾਂ ਜਿਹੜਾ ਉਹਨਾਂ ਦਾ ਜਿਹੜਾ ਹੈਗਾ ਬਿਹੇਵੀਅਰਸ, ਸਾਹਮਣੇ ਬੰਦਾ ਆਇਆ, ਕਿਉਂਕਿ ਮੋਲੈਸਟੇਸ਼ਨ ਤਾਂ ਉਹਦੇ ਪਹਿਲਾਂ ਕੀਤੀ ਹੈ ਕਿਸੇ ਨੇ ਬਚਪਨ 'ਚ ਉਸ ਬੱਚੇ ਦੀ, ਪਹਿਲਾਂ ਤਾਂ ਬੱਚਾ ਹੀ ਸੀ ਯਾਰ ਉਹ ਵੀ, ਹਨਾ, ਮੋਲੈਸਟੇਸ਼ਨ ਤਾਂ ਹੋਈ ਹੈ ਉਸ ਦੀ ਕਿਤੇ ਨਾ ਕਿਤੇ, ਐਂਡ ਬਾਅਦ ਦੇ ਵਿੱਚ ਉਹਦਾ ਇੱਕ ਟ੍ਰਿਗਰ ਪੁਆਇੰਟ ਬਣ ਗਿਆ। ਕਈ ਵਾਰੀ ਜਦੋਂ ਮੋਲੈਸਟੇਸ਼ਨ ਹੋ ਰਹੀ ਹੁੰਦੀ ਹੈ, ਹਨਾ, ਉਹ ਇੰਜੋਏ ਕਰ ਰਿਹਾ ਹੁੰਦਾ, ਲੇਕਿਨ ਉਸ ਨੂੰ ਸਦਮਾ ਲੱਗ ਰਿਹਾ ਹੁੰਦਾ। ਸਦਮੇ ਨੂੰ, ਇਹ ਦੋਨੇ ਨੂੰ ਕੰਪਲੈਕਸ, ਇਸ ਨੂੰ ਸਮਝਣਾ ਬਹੁਤ ਹੀ ਔਖਾ ਹੈ ਇਸ ਚੀਜ਼ ਨੂੰ। ਬਹੁਤ ਵਾਰੀ ਗਿਲਟ ਹੈ, ਇੱਕ ਤਾਂ ਗਿਲਟ ਹੈ ਉਹਦੇ ਵਿੱਚ ਕਿ ਯਾਰ ਮੈਂ ਇਹ ਕੰਮ ਠੀਕ ਨਹੀਂ ਹੈਗਾ, ਲੇਕਿਨ ਉਸ ਨੂੰ ਉਸ ਗਿਲਟ ਦੇ ਵਿੱਚ ਉਸ ਨੂੰ ਮਜ਼ਾ ਵੀ ਆ ਰਿਹਾ, ਮੋਲੈਸਟੇਸ਼ਨ ਦੇ ਵਿੱਚ ਉਸ ਨੂੰ ਉਸ 'ਚ ਮਜ਼ਾ ਵੀ ਆ ਰਿਹਾ, ਇੰਜੋਏ ਵੀ ਕਰ ਰਿਹਾ ਉਸ ਚੀਜ਼ ਨੂੰ, ਨਾਲ ਨਾਲ ਗਿਲਟ ਵੀ ਹੈਗਾ। ਔਰ ਉਹ ਇੱਕ ਪਾਸੇ ਜਦੋਂ ਗਿਲਟ, ਜਿੰਨੀ ਜ਼ਿਆਦਾ ਗਿਲਟ ਭਰੀ ਜਾਊਗੀ, ਠੀਕ ਹੈ, ਓਨੀ ਅੰਦਰੋਂ ਐਕਟੀਵੇਸ਼ਨ ਹੋਈ ਜਾਊਗੀ ਉਹਦੇ ਅੰਦਰ, ਉਹ ਟਰੋਮਾ ਜਿਹੜਾ ਉਹ ਐਕਟੀਵੇਟ ਹੋਈ ਜਾਊਗਾ। ਉਹ ਟਰੋਮਾ ਅੰਨਾ ਤੇ ਬੋਲਾ ਹੈ, ਉਸ ਨੂੰ ਡਾਇਰੈਕਟ ਨਹੀਂ ਕਰ ਰਿਹਾ ਕੋਈ ਵੀ, ਅੰਨਾ ਤੇ ਬੋਲਾ ਹੈ, ਉਸ ਨੂੰ ਸਿਰਫ ਇੱਕੋ ਹੀ ਪਤਾ ਹੈ ਵੀ ਇੱਥੇ ਇੱਥੇ ਚੋਟ ਵੱਜਣੀ ਚਾਹੀਦੀ ਹੈ। ਐਂਡ ਫਿਰ ਕੋਈ ਐਕਟੀਵੇਸ਼ਨ ਹੁੰਦੀ ਹੈ, ਫਿਰ ਮੋਲੈਸਟੇਸ਼ਨ ਹੁੰਦੀ ਹੈ। ਰੀਸੈਂਟਲੀ ਹੁਣ ਤੁਸੀਂ ਦੇਖੋ, ਸੰਜੇ ਬਾਂਗੜ ਦਾ ਇੱਕ ਕੇਸ ਹੈਗਾ, ਹਨਾ, ਮੈਨੂੰ ਬੜਾ ਦੁੱਖ ਹੋਇਆ ਵੀ ਯਾਰ ਟੌਪ ਦਾ ਕ੍ਰਿਕਟਰ ਰਿਹਾ, ਕੋਚ ਵੀ ਰਿਹਾ ਕਿਸੇ ਸਮੇਂ ਉਹ, ਉਹਦਾ ਬੱਚਾ, ਹਨਾ, ਉਹ ਫੀਮੇਲ ਹੋ ਗਿਆ, ਬਣ ਗਿਆ, ਟਰਾਂਸਜੈਂਡਰ ਬਣ ਗਿਆ। ਕਿਸੇ ਸਮੇਂ ਉਹ ਕ੍ਰਿਕਟਰ ਵੀ ਰਿਹਾ, ਟੌਪ ਦਾ ਕ੍ਰਿਕਟਰ ਰਿਹਾ, ਰਾਈਟ? ਤਾਂ ਉਹ ਕਈ ਵਾਰੀ ਸਾਡਾ ਜਿਹੜਾ ਇਨਵਾਇਰਨਮੈਂਟ ਹੁੰਦਾ, ਬੱਚੇ ਨੂੰ ਸਮਝਣਾ, ਸਮਝ ਕੇ ਉਸ ਨੂੰ ਨੈਗੋਸ਼ੀਏਟ ਕਰਨਾ, ਨੈਗੋਸ਼ੀਏਟ ਕਰਕੇ ਉਸ ਨੂੰ ਅਵੇਅਰਨੈਸ ਲੈਵਲ ਤੇ ਲੈ ਕੇ ਜਾਣਾ ਵੀ ਤੈਨੂੰ ਕੀ ਫੀਲ ਹੋ ਰਿਹਾ, ਐਂਡ ਉਸ ਅਵੇਅਰਨੈਸ ਨੂੰ, ਉਸ ਟਰੋਮਾ ਨੂੰ ਰਿਲੀਜ਼ ਕਰਨਾ। ਟਰੋਮਾ ਰਿਲੀਜ਼ਿੰਗ ਟੈਕਨੀਕਸ ਇੰਡੀਆ ਦੇ ਵਿੱਚ ਉਂਗਲਾਂ ਤੇ ਗਿਣੇ ਹੋਏ ਲੋਕ ਹੀ ਜਾਣਦੇ ਆ।
ਬਾਕੀ ਲੋਕ ਤਾਂ ਛਿੱਤਰ ਵਾਲਾ ਯਾਰ ਸਮਝਦੇ ਆ। ਉਹ ਜਿੰਨਾ ਛਿੱਤਰ ਮਾਰੋਗੇ ਓਨਾ ਤੁਸੀਂ ਕਿਸੇ ਨੂੰ ਸਦਮਾ ਹੋਰ ਦੇਣ। ਜਿਵੇਂ ਸ਼ਰਾਬੀ ਨੂੰ ਤੁਸੀਂ ਕੁੱਟ ਲਓ, ਜਿੰਨਾ ਕੁੱਟੋਗੇ ਓਨਾ ਜ਼ਿਆਦਾ ਪੀਊਗਾ। ਉਹਦੇ ਬਜਾਏ ਮੰਨ ਲਓ ਸਪੋਜ਼ ਤੁਸੀਂ ਸ਼ਰਾਬੀ ਹੋ, ਠੀਕ ਹੈ, ਇੱਕ ਮੈਂ ਕਹਿੰਦਾ ਯਾਰ ਸ਼ਰਾਬ ਨਹੀਂ ਪੀਣੀ ਯਾਰ, ਤੂੰ ਬਹੁਤ ਕਮੀਨਾ ਹੈ, ਹਨਾ, ਤੂੰ ਭੈਣ ਸਾਡੀ ਜ਼ਿੰਦਗੀ ਬਰਬਾਦ ਕਰਤੀ, ਤੂੰ ਸ਼ਰਾਬ ਨਹੀਂ ਪੀਣੀ, ਠੀਕ ਹੈ, ਤੈਨੂੰ ਸਮਝ ਨਹੀਂ ਆਉਂਦੀ, ਤੇਰਾ ਪਰਿਵਾਰ ਉੱਜੜ ਗਿਆ, ਸਾਰਾ ਕੁਝ ਹੋ ਗਿਆ, ਕਹੀ ਜਾ ਰਹੇ। ਇਹ ਤਾਂ ਉਹਨੂੰ ਵੀ ਪਤਾ ਹੈ ਉੱਜੜ ਗਿਆ। ਤੁਸੀਂ ਕੀਤਾ ਕੀ ਹੈ? ਤੁਸੀਂ ਆਏ ਤੁਸੀਂ ਉਹਨੂੰ ਸਮਝਾਉਣ ਤੇ ਕਰ ਗਏ ਉਹਨੂੰ ਐਕਟੀਵੇਟ, ਫਰਸਟ੍ਰੇਟ ਵੀ ਕਰ ਗਏ, ਟੈਨਸ਼ਨ ਵੀ ਦੇ ਗਏ, ਵਰੀ ਵੀ ਦੇ ਗਏ, ਹੱਲ ਦੇ ਕੇ ਨਹੀਂ ਗਏ ਵੀ ਹੱਲ ਕੀ ਹੈ ਇਹਦਾ। ਉਹ ਫਿਰ ਜਦੋਂ ਤੁਸੀਂ ਬਾਹਰ ਨਿਕਲੋਗੇ ਤਾਂ ਹੱਲ ਕੱਢਣ ਫਿਰ ਆਪਦਾ ਜਿੱਥੇ ਉਹਨੂੰ ਮਾਈਂਡ ਨੂੰ ਰਿਲੈਕਸੇਸ਼ਨ ਮਿਲੂਗੀ ਉੱਥੇ ਜਾਊਗਾ ਨਾ, ਉਹ ਜਾਊਗਾ ਫਿਰ ਜਾ ਕੇ ਉੱਥੇ ਪੈਗ ਲੈ ਆਊਗਾ, ਹੋਰ ਪੀ ਲੂਗਾ ਉਸਨੂੰ। ਇੰਸਟੈਡ ਆਫ that ਹੁਣ ਉਹਦੀ ਦੂਸਰੀ ਟੈਕਨੀਕ ਆਪਾਂ ਵਰਤਦੇ ਹਾਂ, ਬਈ ਯਾਰ ਕੀ ਫੀਲ ਹੁੰਦਾ ਤੈਨੂੰ ਸ਼ਰਾਬ ਪੀਂਦੇ ਨੂੰ? ਹੁਣ ਆਪਾਂ ਨੈਗੋਸ਼ੀਏਸ਼ਨ ਲੈਵਲ 'ਚ ਲੈ ਆਉਂਦੇ ਹਾਂ, ਉਹਦਾ ਧਿਆਨ ਆਪਾਂ ਜਿੱਥੇ ਉਹਨੂੰ ਬਹੁਤ ਅੱਛਾ ਲੱਗਦਾ ਅਸੀਂ ਉੱਧਰ ਲੈ ਜਾਂਦੇ ਹਾਂ, ਜਿੱਥੇ ਉਹਦੇ ਘੁੰਮਣ ਨੂੰ ਜੀਅ ਕਰਦਾ ਅਸੀਂ ਉੱਥੇ ਲੈ ਜਾਂਦੇ ਹਾਂ, ਨਾਲ ਘੁਮਾਉਂਦੇ ਹਾਂ। ਤੇ ਉਹਦੇ ਹੋ ਸਕਦਾ 8 ਘੰਟਿਆਂ ਤੋਂ ਅਸੀਂ 20 ਘੰਟਿਆਂ ਤੱਕ ਟਪਾ ਦਈਏ ਬਿਨਾਂ ਦਾਰੂ ਪੀਤਿਆਂ। ਜਦੋਂ ਉਸਨੂੰ ਇਹ ਅਹਿਸਾਸ ਹੋ ਗਿਆ ਕਿ ਅੱਜ ਯਾਰ ਮੈਂ ਦਾਰੂ 2 ਦਿਨ ਕੱਢ ਗਿਆ ਪੀਤਿਆਂ, ਜੇ ਆਪਾਂ ਇਸ ਤਰੀਕੇ ਨਾਲ ਫਿਰ ਆਪਾਂ ਉਸਨੂੰ ਇਹ ਅਹਿਸਾਸ ਕਰਾਏ, ਦੇਖ ਤੂੰ ਕਹਿੰਦਾ ਸੀ ਨਾ ਮੈਂ ਛੱਡ ਨਹੀਂ ਸਕਦਾ, ਇਹ 2 ਦਿਨਾਂ 'ਚ ਆਪਾਂ ਨਹੀਂ ਪੀਤੀ ਨਾ, ਤੈਨੂੰ ਕੁਛ ਨਹੀਂ ਹੋਇਆ, ਰਿਲੈਕਸ ਹੈ ਨਾ, ਕੁਛ ਨਹੀਂ ਹੋਣਾ ਯਾਰ, ਤੂੰ ਮੇਰੇ ਨਾਲ ਰਿਹਾ ਕਰ, ਆਪਾਂ ਗੱਲਾਂ ਕਰਾਂਗੇ, ਆਪਾਂ ਹੋਰ ਘੁਮਾਇਆ ਉਸਨੂੰ, ਤੇ ਉਹ ਕੀ ਹੋਊਗਾ ਹੌਲੀ ਹੌਲੀ ਕਰਕੇ ਉਹਨੂੰ ਹੋਰ ਪਾਸੇ ਇੰਜੋਏ ਆਉਣ ਲੱਗ ਜਾਊਗਾ। ਪਹਿਲਾਂ ਇੱਕੋ ਥਾਂ ਤੇ ਟਿਕਿਆ ਹੋਇਆ ਸੀ ਉਹ, ਉਹਨੂੰ ਇੱਕੋ ਚੀਜ਼ 'ਚ ਇੰਜੋਏ ਆ ਰਿਹਾ ਸੀ, ਜ਼ਿੰਦਗੀ 'ਚੋਂ ਇੰਜੋਏ ਉਹਦਾ ਆਸ-ਪਾਸ ਕਲਚਰ 'ਚੋਂ, ਸੁਸਾਇਟੀ 'ਚੋਂ ਉਹਦਾ ਇੰਜੋਏ ਖਤਮ ਹੋ ਗਿਆ ਸੀ। ਤਾਂ ਉਹਦੇ ਵਿੱਚ ਉਸ ਨੂੰ ਸ਼ਰਾਬੀ ਨੂੰ ਹੋ ਸਕਦਾ ਤੁਸੀਂ ਉਸ ਨੂੰ ਕਲਚਰ ਇੰਪੈਕਟ ਵਾਲੇ ਪਾਸੇ ਲੈ ਜਾਓ। ਜੇ ਉਹਨੂੰ ਪਤਾ ਲੱਗ ਗਿਆ ਮੈਂ 7 ਦਿਨ ਨਹੀਂ ਪੀਤੀ ਮੈਨੂੰ ਕੁਛ ਨਹੀਂ ਹੋਇਆ, ਪਹਿਲਾਂ ਉਹਨੂੰ ਲੱਗਦਾ ਸੀ ਮੈਂ ਨਾ ਪੀਤੀ ਤਾਂ ਮਰ ਜਾਊਂਗਾ ਜੇ ਮੇਰਾ ਨਾਲ ਇਹ ਨਾ ਹੋਇਆ। ਹੁਣ ਥੋੜ੍ਹਾ ਤੁਸੀਂ ਕੋਰਿਲੇਟ ਉੱਧਰ ਕਰ ਲਓ, ਸੇਮ is with that. ਪਰ ਸਾਡੀ ਸੁਸਾਇਟੀ ਇੱਕ ਤਾਂ ਛੱਡਣ ਕਰ ਗਈ ਉਹਨਾਂ ਪ੍ਰਤੀ ਨਫ਼ਰਤ, ਹਨਾ, ਹਾਲਾਂਕਿ ਬਸ ਉਹ ਮੇਲ ਤੇ ਫੀਮੇਲ ਵਾਲਾ ਪੰਗਾ ਹੀ ਆ, ਕਰਦੀ ਸਾਰਾ ਕੁਛ ਇਹੀ ਕੁਛ ਹੀ ਹੈ, ਉਹ ਪ੍ਰੋਪਰ ਵੇ ਨਾਲ ਕਰਦੀ, ਮੇਲ ਤੇ ਫੀਮੇਲ 'ਚ ਰੱਖਦੀ ਹੈ, ਉਹਨਾਂ ਨੇ ਉਹਨੂੰ ਪਤਾ ਹੀ ਨਹੀਂ ਇਸ ਚੀਜ਼ ਦਾ ਕਿਉਂਕਿ ਸ਼ਟ ਡਾਊਨ ਕਰ ਚੁੱਕਿਆ। ਬੇਸਿਕਲੀ ਉਹ ਬੰਦੇ ਆਪਣੇ ਸਰੀਰ 'ਚ ਹੁੰਦੇ ਨਹੀਂ, ਕਦੇ ਵੀ ਦੇਖਿਓ ਸਾਈਕੋਲੋਜੀ ਭਾਸ਼ਾ 'ਚ ਅਸੀਂ ਉਹਨੂੰ ਕਹਿੰਦੇ ਹਾਂ ਕਿ ਉਹ ਕਨੈਕਟਡ ਨਹੀਂ ਹੈਗੇ ਆਪਣੀ ਬੋਡੀ ਦੇ ਨਾਲ, they are disconnected. ਉਹ ਡਿਸਕਨੈਕਟਡ ਨੇ, ਉਹਨੂੰ ਕਨੈਕਟ ਕਰਨਾ ਪਊਗਾ ਤੁਹਾਨੂੰ ਬੋਡੀ ਦੇ ਨਾਲ, ਤੈਨੂੰ ਕੀ ਫੀਲ ਹੋ ਰਿਹਾ ਹੈ। ਜਿਵੇਂ ਆਪਾਂ ਪਹਿਲਾਂ ਇੱਕ ਦੋ ਐਗਜ਼ਾਮਪਲਸ ਕੀਤੀਆਂ ਉਸ ਤਰ੍ਹਾਂ ਹੀ, ਤੇ ਉਹਨੂੰ ਸੈਂਸੇਸ਼ਨ ਲੈਵਲ ਤੇ ਉਸਨੂੰ ਲਿਆਉਂਗੇ, ਉਹ ਰਿਲੀਜ਼ ਹੋ ਜਾਊਗਾ। ਔਰ ਉਹਨੂੰ ਉਸ ਵਿਸ਼ੇ ਤੇ ਗੱਲ ਨਾ ਕਰੋ ਵੀ Gay ਵਾਲੀ, ਜੋ ਤੁਸੀਂ Gay ਵਾਲੀ ਗੱਲ ਕੀਤੀ ਉਹ ਐਕਟੀਵੇਟ ਹੋ ਜਾਊਗਾ। ਠੀਕ ਹੈ, ਤੁਸੀਂ ਕਹਿ ਤਾਂ ਰਹੇ ਹੁੰਦੇ ਵੀ ਇਹ ਛੱਡ ਦੇ, ਨਹੀਂ ਕਰਨਾ। ਲਾਸਟ ਵਾਲਾ ਵਰਡ ਕੀ ਹੈ? ਜਦੋਂ ਮੈਂ ਕਹਿ ਰਿਹਾ ਵੀ ਇਹ ਕੰਮ ਨਹੀਂ ਕਰਨਾ, ਲਾਸਟ ਵਾਲਾ ਵਰਡ ਕੀ ਹੈ? ਕਰਨਾ। ਠੀਕ ਹੈ, ਉਹ ਲਾਸਟ ਵਾਲਾ ਸਬਕੌਂਸ਼ੀਅਸ ਮਾਈਂਡ ਉਹੀ ਚੁਣੂਗਾ, ਕਰਨਾ ਹੈ। ਤੁਸੀਂ ਨਹੀਂ ਵੀ ਯਾਦ ਸੀ ਤਾਂ ਵੀ ਯਾਦ ਕਰਵਾ ਕੇ, ਇਸ ਤਰ੍ਹਾਂ ਸੁਸਾਇਟੀ ਯਾਦ ਕਰਾਉਂਦੀ ਹੈ। ਕੋਈ ਅੱਖ ਮਾਰਦਾ ਹੈ, ਕੋਈ ਟਰਾਈ ਜਾਂਦਾ, ਉਸ ਨੂੰ ਟ੍ਰਿਗਰ ਦਿੰਦਾ, ਉਹ ਇਹਦੇ ਲੱਛਣ ਦੇਖ ਜਨਾਨੀ ਵਾਲੇ ਆ। ਇਹ ਫਿਰ ਹੌਲੀ ਹੌਲੀ ਕਰਕੇ ਸਾਰੀ ਇਨਫੋਰਮੇਸ਼ਨ ਉਹ ਕਲੈਕਟ ਕਰਦਾ ਸੁਸਾਇਟੀ ਚੋਂ, ਤੇ ਹੌਲੀ ਹੌਲੀ ਕਰਕੇ ਉਹ ਆਪਣੀ ਬੋਡੀ ਚੋਂ ਫੀਲ ਕਰਨ ਲੱਗ ਜਾਂਦਾ ਕਿ ਮੇਰੇ 'ਚ ਜਨਾਨੀ ਹੈ। ਠੀਕ ਹੈ, ਇਹ ਜਿਹੜੀਆਂ ਬਕਵਾਸ ਗੱਲਾਂ ਹੈਗੀਆਂ ਕਿ ਮੇਰੇ 'ਚ ਕੁੜੀਆਂ ਵਾਲੀ ਫੀਲਿੰਗ ਹੈਗੀ ਆ ਜਾਂ ਮੇਰੇ 'ਚ ਇੱਕ ਹੋਰ ਵਿਅਕਤੀ ਜਿਉਂਦਾ ਹੈਗਾ, ਇਹ ਟਰੂ, ਉਹਨੂੰ ਐਕਸੈਪਟ ਕਰੋ ਪਹਿਲਾਂ, ਹਾਂ ਤੇਰੇ 'ਚ ਹੈਗੀ, ਲੇਕਿਨ ਕਿੱਥੋਂ ਆਈ ਹੈ, ਕਲੈਕਟ ਕਿੱਥੋਂ ਆਈ? ਪੈਦਾ ਹੋਏ ਤਾਂ ਨਹੀਂ ਆਈ ਸੀ ਨਾ, ਜਦੋਂ ਇੱਕ ਦਿਨ ਦਾ ਬੱਚਾ ਸੀ ਉਦੋਂ ਤਾਂ ਨਹੀਂ ਸੀ ਨਾ ਤੇਰੇ 'ਚ। ਇਹ ਇਨਫੋਰਮੇਸ਼ਨ ਤੈਂ ਸਮਾਜ 'ਚੋਂ ਕਲੈਕਟ ਕੀਤੀ ਹੈ ਨੈਗੇਟਿਵ ਮਾਈਂਡ ਦੇ ਨਾਲ। ਜਿਵੇਂ ਡਿਪਰੈਸ਼ਨ ਵਾਲਾ ਵਿਅਕਤੀ, ਸਿਜ਼ੋਫਰੈਨਿਕ ਵਿਅਕਤੀ ਜਿਹੜਾ ਹੋਊਗਾ, ਆਪਾਂ ਹੁਣ ਇੱਥੇ ਗੱਲਾਂ ਕਰ ਰਹੇ ਹਾਂ, ਉਹ ਕੀ ਕਹੂਗਾ? ਮੇਰੇ ਖਿਲਾਫ ਮਨਿੰਦਰ ਤੇ ਪ੍ਰਿਤਪਾਲ ਮੈਨੂੰ ਮਾਰਨ ਦੀਆਂ ਪਲਾਨਿੰਗਸ ਕਰ ਰਹੇ ਆ, ਅੰਦਰ ਬਹੁਤ ਵੱਡੀ ਇਹਨਾਂ ਕੋਲੇ ਜ਼ਖੀਰੇ ਪਏ ਆ। ਉਹ ਬਾਹਰ ਬੈਠਾ ਇੰਨਾ ਡਾਊਟ, ਇੰਨਾ ਪੈਨਿਕ ਹੋ ਜਾਊ, ਇੰਨਾ ਪੈਨਿਕ ਹੋ ਜਾਊਗਾ, ਹੋ ਸਕਦਾ ਉਹਦੇ ਕੋਲੇ ਕੋਈ ਪਿਸਟਲ ਹੋਵੇ ਤਾਂ ਆਪਾਂ ਨੂੰ ਠੋਕ ਜਿਓ ਕਿ ਇਸ ਤੋਂ ਪਹਿਲਾਂ ਇਹ ਮੈਨੂੰ ਮਾਰਨ, ਮੈਂ ਇਹਨਾਂ ਨੂੰ ਮਾਰ ਦਿੰਦਾ। ਉਹ ਵੀ ਤਾਂ ਇੱਕ ਕੰਡੀਸ਼ਨ ਹੈ ਨਾ, ਉਹ ਵੀ ਨਿਊਰੋਲੋਜੀਕਲ, ਉਹ ਵੀ ਬਿਹੇਵੀਅਰਲ ਕੰਡੀਸ਼ਨ ਹੈ। ਇਸ ਤਰ੍ਹਾਂ ਸਾਨੂੰ ਇਹ ਲੱਗਦਾ ਹੈ ਪਰਸਨਲੀ ਤੌਰ ਤੇ, ਜਿੰਨਾ ਕੁ ਜਦੋਂ ਇਹ ਆਸ-ਪਾਸ ਆਪਣੇ ਪੰਜਾਬ 'ਚ ਘਟਨਾਵਾਂ ਵਾਪਰ ਰਹੀਆਂ ਸੀ ਹੈਗੀਆਂ, ਰੋਜ਼-ਰੋਜ਼ ਆ ਰਹੀਆਂ, ਜਦੋਂ ਇਹਨਾਂ ਬਾਰੇ ਤੁਸੀਂ ਕੋਈ ਸਾਈਕੋਥੈਰੇਪੀ ਦੀਆਂ, ਸੋਮੈਟਿਕ ਐਕਸਪੀਰੀਅੰਸ ਦੀਆਂ, ਪੀਟਰ ਲਵਾਈਨ ਨੂੰ, ਗੈਬਰ ਮੈਟੀ ਨੂੰ, ਰਾਜਾ ਸਿਲਵਨ ਨੂੰ, ਇਹ ਕੁਝ ਬਹੁਤ ਟੌਪ ਦੇ ਸਾਈਕੋਥੈਰੇਪਿਸਟ ਨੇ, ਹਨਾ, ਸਕਾਟਸ ਨੂੰ, ਇਹਨਾਂ ਨੂੰ ਤੁਸੀਂ ਸਟੱਡੀ ਕਰਦੇ ਹੋ, ਪੜ੍ਹਦੇ ਹੋ, ਤਾਂ ਤੁਹਾਨੂੰ ਇਹ ਚੀਜ਼ਾਂ ਈਜ਼ੀਲੀ ਸਮਝ ਆਉਂਦੀਆਂ ਵੀ yeah it can be, but who will heal? Technique ਕਿਹਦੇ ਕੋਲੇ ਆ? ਅਮਰੀਕਾ ਤਾਂ ਜਾਣੋ ਰਹੇ, ਹਨਾ, ਤੇ ਪੰਜਾਬ 'ਚ ਤਾਂ ਦੋ ਚੀਜ਼ਾਂ ਆਪਾਂ ਭਾਰੀ ਆ ਕਿਸੇ ਵੀ ਸਾਈਕੈਟ੍ਰਿਸਟ ਕੋਲੇ, ਚਾਹੇ ਉਹਦੇ ਕੋਲ ਆਟਿਜ਼ਮ ਵਾਲਾ ਬੱਚਾ ਲੈ ਜਾਓ, ਚਾਹੇ ਉਹਦੇ ਕੋਲੇ ਮੈਂਟਲ ਡਿਪਰੈਸ਼ਨ ਵਾਲਾ ਲੈ ਜਾਓ, ਉਹਨੇ ਇੱਕ ਰਿਸਪੈਰੀਡੋਨ ਫੜਾ ਦੇਣੀ ਹੈ, ਕਲੋਂਜੇਪਾਮ ਫੜਾ ਦੇਣੀ ਹੈ, ਨੀਂਦ ਦੀਆਂ ਦੋ ਤਿੰਨ ਫੜਾ ਦੇਣੀਆਂ, ਦੇ ਦਿਆ ਕਰੋ।
Again, you are repressing. Repression is not the solution, expression is the solution. ਉਹਨੂੰ ਐਕਸਪ੍ਰੈਸ ਕਰਨ ਦਿਓ, ਠੀਕ ਹੈ। ਐਕਸਪ੍ਰੈਸ ਤਾਂ ਉਹਨੂੰ ਕੋਈ ਕਰ ਨਹੀਂ ਦੇ ਰਿਹਾ ਔਰ ਵੇ ਵੀ ਨਹੀਂ ਹੈਗਾ ਕਿਸੇ ਕੋਲੇ ਕਿ ਉਹਦੇ ਅੰਦਰਲੀ ਚੀਜ਼ ਕਢਾ ਲਈਏ ਅਸੀਂ। ਅਗਰ ਕਹਿੰਦਾ ਮੈਂ ਬਹੁਤ ਸਿਆਣਾ ਜੀ, ਬਸ ਇੱਕ ਨਵਾਂ ਟ੍ਰੈਂਡ ਚੱਲਿਆ, ਕਰਕੇ ਬੇਹੋਸ਼ ਕਰ ਲਿਆ, ਆ ਲਓ ਜੀ, ਹੁਣ ਮੈਂ ਇਸ ਨੂੰ ਉਹ ਕਰਕੇ ਤੇਰੇ ਚਾਹ ਬਿਮਾਰੀ ਕੱਢਤੀ। ਉਹ ਯਾਰ, ਪਹਿਲੀ ਗੱਲ ਤਾਂ ਤੂੰ ਕਿੰਨਾ ਕੁ ਸਿਆਣਾ ਹੈ, ਇਹ ਵੀ ਤਾਂ ਦੇਖਣਾ ਪਊਗਾ ਵੀ ਤੂੰ ਅਗਲੇ ਨੂੰ ਕਮਾਂਡ ਦੇ ਰਿਹਾ ਜਿਹੜੀ, ਉਹਦੀ ਬੋਡੀ ਕੀ ਮੰਗ ਰਹੀ ਹੈ। Let them heal themself. ਜਿਹੜਾ ਬਹੁਤ ਟੌਪ ਦਾ ਸਾਈਕੋਥੈਰੇਪਿਸਟ ਹੋਊਗਾ, ਉਹ ਸਿਰਫ ਪਹਿਲਾਂ ਤੁਹਾਡੇ ਤੋਂ ਹੀ ਪੁੱਛੂਗਾ ਤੂੰ ਕੀ ਫੀਲ ਹੋ ਰਿਹਾ, ਫਿਰ ਉਸ ਨੂੰ ਹੀ ਥੋੜਾ ਮੌਕਾ ਦਊਗਾ, how to heal it, ਕਿਵੇਂ ਤੂੰ ਇਸ ਨੂੰ ਹੀਲ ਕਰਨਾ ਚਾਹੇਗਾ, ਕੀ ਹੋਣਾ ਚਾਹੀਦਾ ਇਸ ਨਾਲ। ਉਹਨੂੰ ਇਮੇਜਿਨੇਸ਼ਨਸ ਦਊਗਾ, ਬਹੁਤ ਸਾਰੀ ਚੀਜ਼ਾਂ ਦਊਗਾ, ਨੈਗੋਸ਼ੀਏਸ਼ਨ ਦਊਗਾ, ਅਵੇਅਰਨੈਸ ਦਊਗਾ, ਸਪੇਸ ਦਊਗਾ ਉਸ ਨੂੰ। ਉਸ ਨੂੰ ਅੱਖਾਂ ਜਾਗਦੀਆਂ ਅੱਖਾਂ ਦੇ ਨਾਲ, ਜਿਵੇਂ ਤੁਸੀਂ ਮੇਰੇ ਨਾਲ ਗੱਲ ਸੁਣ ਰਹੇ ਹੋ ਮੇਰੀ, ਜਾਗਦੀਆਂ ਅੱਖਾਂ ਨਾਲ ਤੁਹਾਨੂੰ ਠੀਕ ਕਰਨ ਦੀ ਕੋਸ਼ਿਸ਼ ਕਰੂਗਾ। ਸੋ ਇਹ ਕੰਪਲੈਕਸ ਵਿਸ਼ਾ ਹੈ, ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਕੱਠੇ ਬਹਿ ਕੇ ਕੰਮ ਕਰਨ ਦੀ ਲੋੜ ਹੈ। ਇਹ ਨਹੀਂ ਕਿ ਕਮਿਊਨਿਟੀ ਬਣ ਰਹੀ ਹੈ, ਇਹਨੂੰ ਆਜ਼ਾਦੀ ਦੇ ਦਿਓ। ਸਮ ਐਕਸਟੈਂਟ ਤੇ ਜਾ ਕੇ ਅਸੀਂ ਇਹਨਾਂ ਦੀ ਹੈਲਪ ਕਰ ਸਕਦੇ ਹਾਂ ਇਸ ਤਰ੍ਹਾਂ ਦੇ ਲੋਕਾਂ ਦੀ। ਅਗਰ ਡਿਪਰੈਸ਼ਨ ਵਾਲਾ ਵਿਅਕਤੀ ਠੀਕ ਹੋ ਸਕਦਾ ਹੈ ਵਿਦ the ਕਾਉਂਸਲਿੰਗਸ, ਅਗਰ ਸਿਜ਼ੋਫਰੇਨਿਕ ਠੀਕ ਹੋ ਸਕਦਾ ਹੈ ਵਿਦ the ਕਾਉਂਸਲਿੰਗਸ, ਅਗਰ ਐਡਿਕਟਡ ਠੀਕ ਹੋ ਸਕਦਾ ਹੈ with the counsellings, then they can also heal, right? ਉਹ ਬਿਹੇਵੀਅਰਸ ਅਸੀਂ ਜਿਹੜੇ ਡਿਪਰੈਸ਼ਨ ਵਾਲਾ ਕੋਈ ਵਿਅਕਤੀ ਅਗਰ ਸਾਡੇ ਕੋਲੇ ਲਿਆਉਂਦੇ ਹੋ, ਅਸੀਂ ਵਿਦਇਨ 4 ਸਿਟਿੰਗਸ ਵਿੱਚ ਜਿਹੜੀਆਂ ਉਹਦੀਆਂ ਬਿਹੇਵੀਅਰਸ ਹੈ ਉਹ ਚੇਂਜ ਕਰਕੇ ਦਿਖਾ ਸਕਦੇ ਹਾਂ ਬਾਈ ਨੈਗੋਸ਼ੀਏਸ਼ਨ। ਐਂਡ ਨੈਕਸਟ ਕਦੇ ਆਪਾਂ ਬੈਠੇ ਨਾ, ਅਸੀਂ ਕਦੇ ਬੈਠ, ਸਾਨੂੰ ਕਦੇ ਚਾਂਸ ਦਿੱਤਾ ਸਾਨੂੰ ਬੈਠਣ ਦਾ, ਅਸੀਂ ਲਾਈਵ ਕੈਮਰੇ ਦੇ ਵਿੱਚ ਸੀਵੀਅਰ ਤੋਂ ਸੀਵੀਅਰ ਡਿਪਰੈਸ ਵਿਅਕਤੀ ਨੂੰ ਅਸੀਂ ਉਹਨੂੰ ਰਿਲੀਜ਼ ਕਰਕੇ ਦਿਖਾਵਾਂਗੇ ਉਹਦੇ ਬਿਹੇਵੀਅਰਸ। ਸੋ ਇਹ ਵਿਸ਼ਾ ਨੂੰ ਬਹੁਤ ਡੂੰਘਾਈ ਨਾਲ ਸਮਝਾਂਗੇ, ਸਮਝਣ ਦੀ ਲੋੜ ਹੈ। ਔਰ ਅੱਜ ਅਸੀਂ ਬਹਿਸ ਛੇੜ ਰਹੇ ਹਾਂ ਇਹਦੇ ਖਿਲਾਫ, ਹਨਾ। ਅਸੀਂ ਕੋਈ ਕਿਸੇ ਦੇ ਵਿਰੋਧੀ ਨਹੀਂ ਹਾਂ, ਅਸੀਂ ਬਹਿਸ ਛੇੜ ਰਹੇ ਹਾਂ ਵੀ ਇਸ ਨੂੰ ਦੂਜੇ ਤਰੀਕੇ ਨਾਲ, ਜਿਵੇਂ ਔਟਿਜ਼ਮ ਵਾਲੇ ਵਾਕਈ ਹੋਇਆ ਸੀ, ਅਸੀਂ 2003 ਚ ਬਹਿਸ ਛੇੜੀ ਸੀ ਵੀ ਔਟਿਜ਼ਮ ਨਾ ਤਾਂ ਮੈਂਟਲ ਡਿਸਆਰਡਰ, ਨਾ ਇਹ ਸਾਈਕੋਲੋਜੀਕਲ ਡਿਸਆਰਡਰ, ਨਾ ਸਾਈਕੈਟਰੀ ਡਿਸਆਰਡਰ ਹੈ। ਇਹਨੂੰ ਸਾਈਕੈਟਰੀ ਮੈਡੀਸਨ ਦੇਣ ਦੀ ਲੋੜ ਨਹੀਂ ਹੈ, ਇਹਨੂੰ ਸੀਜ਼ਰੋਨ ਰਿਸਪੈਰੀਡੋਨ ਨਾਲ ਟਰੀਟ ਕਰਨ ਦੀ ਲੋੜ ਨਹੀਂ ਹੈ, ਹਨਾ। ਇਹਦੀ ਇੰਟਰਨਲ ਬਾਇਓਕੈਮਿਸਟਰੀ ਸਮਝਣ ਦੀ ਲੋੜ ਹੈ। ਇਹ ਬੱਚੇ ਆਟਿਜ਼ਮ ਦੇ ਜਿਹੜੇ ਸ਼ਿਕਾਰ ਹੋਏ ਹੋਣਗੇ, ਇਹ ਇਸ ਕਰਕੇ ਨਹੀਂ ਹੋਏ ਕਿ ਤੁਹਾਡੀ ਰਿਸਪੈਰੀਡੋਨ ਇਹਨਾਂ ਨੂੰ ਨਹੀਂ ਮਿਲੀ ਤਾਂ ਆਟਿਜ਼ਮ ਦਾ ਸ਼ਿਕਾਰ ਹੋ ਗਿਆ। ਇਹ ਇਸ ਕਰਕੇ ਨਹੀਂ ਹੋਏ ਕਿ ਇਹਨਾਂ ਨੂੰ ਸਪੀਚ ਓਟੀ ਸਪੈਸ਼ਲ ਨਹੀਂ ਮਿਲੀ ਤਾਂ ਕਰਕੇ ਆਟਿਜ਼ਮ ਹੋ ਗਿਆ। Something happened inside your body, inside your biochemistry, ਤੁਹਾਡੀ ਬਾਇਓਕੈਮਿਸਟਰੀ ਬਦਲੀ ਹੈ। ਔਰ ਦੋ ਤਿੰਨ ਇੱਥੇ ਸੀਗੇ ਡਾਕਟਰਸ ਜਿਹੜੇ ਸਾਨੂੰ ਓਪਨਲੀ ਕ੍ਰਿਟਿਸਾਈਜ਼ ਕਰਦੇ ਸੀ ਨਹੀਂ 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 ਨਹੀਂ, ਹੋ ਹੀ ਨਹੀਂ ਸਕਦਾ, ਡਾਈਟ ਦਾ ਕੋਈ ਰੋਲ ਨਹੀਂ, ਉਹ ਨਹੀਂ, ਉਹ ਨਹੀਂ। ਹੁਣ ਹੇਠਲਾ ਫੱਟਾ ਲਾਇਆ ਹੁੰਦਾ, ਡਾਈਟ ਥੈਰੇਪੀ is there. ਔਰ ਔਨ ਕੈਮਰਾ ਕਹਿ ਰਹੇ ਹਾਂ, 3 ਸਾਲਾਂ 'ਚ ਉਹ ਲਿਖਣਗੇ ਕਿ ਅਸੀਂ ਆਟਿਜ਼ਮ ਨੂੰ ਫੰਕਸ਼ਨਲ ਮੈਡੀਸਨ ਅਪਰੋਚ ਦੇ ਨਾਲ ਠੀਕ ਕਰਦੇ ਹਾਂ, ਜਿਹੜੀ ਕਿ ਅਸੀਂ 2003 ਚ ਲੋਕਾਂ ਨੂੰ ਦੱਸਿਆ ਸੀ। ਜਿਹੜੀ ਅੱਜ ਲੋਕ ਕਹਿ ਰਹੇ ਪੋਟੈਂਸੀ ਆ ਰਹੀ ਹੈ, ਤੁਸੀਂ ਪ੍ਰੈਸ ਕਾਨਫਰੰਸ ਕੱਢ ਕੇ ਦੇਖਿਓ 2012 ਦੀ, 12 ਚ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਅਸੀਂ 2050 ਚ ਪੰਜਾਬੀ ਬੱਚੇ ਪੈਦਾ ਕਰਨ ਦੇ ਲਾਇਕ ਨਹੀਂ ਰਹਿਣਗੇ, ਕਿਉਂਕਿ ਸਾਡੇ ਹੁਣ ਸਪਰਮ ਐਟ ਪਾਰ ਤੇ ਆ ਗਏ ਹੈ। ਉਦੋਂ ਵੀ ਲੋਕਾਂ ਨੇ ਮਜ਼ਾਕ ਉਡਾਇਆ ਸੀ। ਲੇਕਿਨ ਬਹਿਸ ਛੇੜਨੀ ਚਾਹੀਦੀ ਹੈ। ਅਸੀਂ ਬਹਿਸ ਛੇੜ ਰਹੇ ਹਾਂ ਇਸ ਵਿਸ਼ੇ ਤੇ, ਆਓ ਬਹਿਸ ਕਰਦੇ, ਇਸ ਨੂੰ ਬਹਿਸ ਨੂੰ ਅੱਗੇ ਚਲਾਈਏ, ਹੋ ਸਕਦਾ ਕਿਸੇ ਦਾ ਭਲਾ ਹੋਵੇ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ।